ਹਰਿ ਵਾਹਿਗੁਰੂ ਦੇ ਵਾਸ ਦੇ ਕੋ ਜੀ ਕੀ ਪਾਤਸ਼ਾਹੀ ਦਸਵੀ ਤਤਮ ਅਬਦਿ ਸਿਮਰਤੈ ਗੁਰੂ ਨਾਨਕ ਦੇਵ ਆਏ ਤੇ ਰੰਗਤ ਗੁਰਤੇ ਆ ਬਨੁਬਾਸ RAM DAS ਹੋਈ ਸਹਾਰੇ ਅਰਜਨ ਹਰਗੋਬਿੰਦੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਦੇ ਤੇ ਸਭ ਦੁਖ ਜਾਇ ਤੇਤ ਬਹਾਦਰ ਸਿਮਰਿਆ ਕਰਨੋਂ ਤੇ ਆਵੇ ਧਾਏ ਸੁਖਾਈ ਹੋਏ ਸਹਾਰੇ ਅਸਮੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸਹਾਰੇ ਦਸੰਤ ਪਾਚੈ ਅਨਿਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾ ਅਧਿਆਤਮਕ ਕੇ ਬੋਲ ਜੀ ਵਾਹਿਗੁਰੂ ਪੰਜਾਬ ਪਿਆਰਿਆ ਚਹੁ ਸਾਹਿਬ ਜਾੜਿਆ ਚਾਹਿਆ ਮੁਕਤੇ ਆ ਹਾਸ਼ਿੰਗਾਂ ਜੱਤੀਆਂ ਤੱਪੀਆਂ ਜਨਾ ਨਾਮ ਜੱਪਿਆ ਵਡ ਛਕਿਆ ਦੇਖ ਚਲਾਈ ਤੇਗ ਵਾਹੇ ਦੇਖਿਆਂ ਦਿੱਖੇ ਤਾ ਜਨਾ ਪਿਆਰਿਆਂ ਸੁਖਿਆਰਿਆਂ ਵੀ ਕਮਾਈ ਦਾ ਧਿਆਨ ਕਰਕੇ ਫਾਲਸਾ ਜੀ ਬੋਲੋ ਜੀ ਵਾਹੇ ਬੋਲਾ ਸਿੰਗਾ ਸਿੰਗੜੀਆਂ ਧਰਮ ਰੇਤ ਸੀ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਵਾਈਆਂ ਚਰਖੜੀਆਂ ਦੇ ਦਰਿਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਰੇਤ ਗੁਰਦਵਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕਿਸਾਨ ਖਵੱਤਾਂ ਨਾਲ ਨਿਭਾਏ ਨਰਦੀਪ ਜਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਸਦਾ ਸਤਿ ਸ੍ਰੀ ਅਕਾਲ ਸਰਬੱਤ ਗੁਰੂਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਬਖਸ਼ੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਤੁਹਾਨੂੰ ਵਾਹਿਗੁਰੂ ਵਾਹਿਗੁਰੂ ਜੀ ਤੇ ਆਵੇ ਤੇ ਧਿਆਨ ਕਰ ਸਤਿਕਾਰ ਸਰਬ ਸੁਖੋ ਵਿਦਾ ਦਾ ਖਾਲਸਾ ਜੀ ਸਾਹਿਬ ਦਾਦਾ ਬਹਾਰਸ਼ੀਆ ਦਇਆ ਦੇ ਦੇਵ ਤੇ ਬਹੁਤ ਬ੍ਰਿੰਦ ਕੀ ਤਾਰ ਪੰਥ ਕੇ ਦੇਵ ਸ੍ਰੀ ਸਾਹਿਬ ਜੀ ਸਹਾਰੇ ਖਾਲਸੇ ਦੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਕਰਮ ਸਿੱਖੀ ਦਾ ਰ ਕੇਸ ਦਾ ਰਹਿਤ ਦਾਣ ਤੇ ਦੇਖ ਦਾਣ ਸਹ ਦਾਣ ਸੋ ਸਾਧਾਨ ਦਾ ਤਾਲ ਸਿਰ ਦਾਣ ਨਾਮ ਦਾਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਡੰਕੀਆਂ ਢੰਡੇ ਬੰਗੇ ਸੁਖੋ ਸੁਖਿਆਤਲ ਧਰਮ ਦਾ ਦੇਹਕਾਰ ਬੋਲੋ ਜੀ ਏਕੋ ਸਿਖਾਵਾ ਮਨ ਵਿੱਚ ਮਤਿ ਉੱਤਿ ਮਤਿ ਪਤ ਦਾ ਰਾਖਾ ਬਹਾਰੇ ਗੁਰੂ ਸੇ ਅਤਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਦਾਰੇ ਸ੍ਰੀ ਹਰਿ ਕਰਨ ਸਾਹਿਬ ਤੇ ਬੁਰਖਤਵਾਰਿਆਂ ਗੁਰਧਾਮਾਂ ਦੇ ਜਿੰਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤੁੰਦੇ ਦਰਸ਼ਨ ਦੇਹਾਰ ਵੇਵਸ ਤੋਂ ਮਾ ਹਲਤਾ ਦਾ ਪ੍ਰੇਮਯਾਰ ਇੱਕ ਸਾਧਾ ਜੀ ਨੂੰ ਮੁਖਸ਼ੂ ਜੇ ਨਿਮਾਰਿਆ ਵਿਵਾਨ ਨਤਾਰਿਆਂ ਦੇ ਤਾਰੰਡੇ ਉੱਡਿਆਂ ਦੀ ਊਟ ਧੰਮ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਦੇ ਦਿੱਤੀ ਜੋਧੜੀਆਂ ਸਾਧ ਗੁਰੂ ਜੀ ਆ ਚਾਰ ਪੈਰ ਰਹਿ ਆਪ ਜੀ ਦੇ ਪੈਰ ਅੰਦਰ ਬਤੀਤ ਰੋਈ ਚਾਰ ਪੈਰ ਵਿਹਾੜਾ ਆਪਣੇ ਭਾਰੇ ਅੰਦਰ ਕਪੀਟ ਕਰਾਉਣਾ ਅਮਰ ਸ਼ੀਰਿਤਾਨ ਤਨ ਬਾਬਾ ਦੀ ਤੇਰੀ ਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਗਲੋ ਸਾਹਿਬ ਦੀ ਰੀਤੇ ਪਾਵਨ ਦਰਬਾਰ ਦੇ ਅੰਦਰ ਸਤਿਗੁਰੂ ਜੀ ਆਪ ਜੀ ਨੇ ਸੋਰੇਸ਼ਨਾ ਅਸਰ ਨੂੰ ਪਿਆਰ ਕੀਤੇ ਗਏ ਹਨ ਆਪ ਜੀ ਦੀ ਕਿਰਪਾ ਕਰੋ ਸਿੰਘਾ ਸਰਾਵੀ ਪ੍ਰਕਾਸ਼ਵਨ ਉਪਰਕੇ ਖੁੱਲੇ ਦਰਸ਼ਨ ਦੇ ਦਾਰ ਆਵਣ ਪ੍ਰਮਾਨ ਰਿਸ਼ਤੇ ਸੰਗਤਾਂ ਨੂੰ ਪ੍ਰਤਾਪ ਕਰੂ ਦਰ ਤੇ ਆਈ ਸੰਗਤ ਦੀ ਦਰਹਾਜਰੀ ਇਹ ਲੋਕ ਨੂੰ ਪੇਟਾਂ ਆਨ ਸੇਵਾਵਾਂ ਦਰ ਪ੍ਰਵਾਨ ਕਰਨੀਆਂ ਗੁਰਾਂ ਦੇ ਘਰੋਂ ਸਿੱਖੀ ਸਦਕ ਪ੍ਰਸਾਦ ਨਾਮ ਧਾਰ ਰਖਣਾ ਸਬਦ ਪਾਠ ਨਾਮ ਪੂਰੀਆਂ ਕਰਨੀਆਂ ਸਰਬੱਤ ਦੇ\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\,\, ਬਾਬਦੀ ਦੇ ਪਾਵਨ ਸਰੂਪ ਸੋਖਾ ਸਤਨ ਸਥਨ ਰੂਪ ਪ੍ਰਕਾਸ਼ ਸਥਨ ਦਿਵਜਾਂ ਦੇ ਆਗੇ ਆ ਬਖਸ਼ੋ ਰਸੇਤ ਆਨੰਦ ਸਾਂਗ ਸਹਾਈ ਹੋੜਾ ਸੇਈ ਪਿਆਰੇ ਮੇਰ ਜਿਨਾ ਬਣਿਆ ਕੀਦਾ ਰਾਮ ਚਿਤਿਆ ਦੇ ਨਾਲ ਚ Hold it.